ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਇੰਡੀਆ ਟੀਵੀ ਨਿਊਜ਼ ਸਮਾਣਾ। ਪੱਤਰਕਾਰ ਸੋਨੀਆ ਰਾਣੀ ਮਾਹਿਸ ਦੇ ਨਾਲ, ਜੋ ਕਿ ਆਪਾਂ ਪਹੁੰਚੇ ਹਾਂ ਅਗਰਵਾਲ ਗਊਸ਼ਾਲਾ ਪਾਰਕ ਵਿਖੇ, ਜਿੱਥੇ ਕਿ ਪਰਮਜੀਤ ਸਿੰਘ ਯੋਗਾ ਦੇ ਟੀਚਰ ਬਹੁਤ ਹੀ ਸੋਹਣੇ ਤਰੀਕੇ ਨਾਲ, ਚੰਗੇ ਤਰੀਕੇ ਨਾਲ ਲੋਕਾਂ ਨੂੰ ਇੱਕ ਚੰਗੇ ਰਸਤੇ ਪਾ ਰਹੇ ਨੇ ਯੋਗਾ ਕਰਵਾ ਕੇ। ਆਓ ਮਿਲਦੇ ਹਾਂ ਆਪਾਂ ਯੋਗਾ ਟੀਚਰ ਨੂੰ ਮਿਲਦੇ ਹਾਂ। ਹਾਂਜੀ, ਪੁੱਛਦੇ ਹਾਂ ਕੀ ਨਾਮ ਹੈ ਉਹਨਾਂ ਦਾ, ਕਿਉਂ ਸਿਖਾਉਂਦੇ ਆ ਯੋਗਾ, ਕੀ ਪ੍ਰੋਸੈਸ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਮੈਮ, ਮੇਰਾ ਨਾਮ ਪਰਮਜੀਤ ਸਿੰਘ ਆ ਮੈਮ, ਮੇਰਾ ਡਿਸਟ੍ਰਿਕਟ ਪਟਿਆਲਾ। ਮੈਂ ਯੋਗ ਜਿਹੜਾ ਹੈਗਾ ਸੀਐਮ ਦੀ ਯੋਗਸ਼ਾਲਾ ਡਿਪਾਰਟਮੈਂਟ ਪੰਜਾਬ ਸਰਕਾਰ ਸਰਦਾਰ ਭਗਵੰਤ ਮਾਨ ਭਗਵੰਤ ਸਿੰਘ ਜੀ ਮਾਨ ਉਹਨਾਂ ਦੁਆਰਾ ਬਣਾਇਆ ਗਿਆ। ਮੈਮ, ਇਸ ਪ੍ਰੋਜੈਕਟ ਦਾ ਜਿਹੜਾ ਮੇਨ ਟਾਰਗੇਟ ਆ, ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹਨਾਂ ਦਾ ਰੁਝਾਨ ਨਸ਼ਿਆਂ ਦੇ ਵੱਲ ਵੱਧ ਰਿਹਾ। ਪੰਜਾਬ ਦੀ ਜਿੰਨੀ ਵੀ ਸਾਡੀ ਟੋਟਲੀ ਆਬਾਦੀ ਆ, ਉਹ ਮੈਮ ਬਹੁਤ ਜ਼ਿਆਦਾ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ, ਜਿਸ ਤਰ੍ਹਾਂ ਡਿਪਰੈਸ਼ਨ ਹੋ ਗਿਆ, ਐਂਗਜ਼ਾਇਟੀ ਹੋ ਗਈ, ਓਬੈਸਿਟੀ ਹੋ ਗਈ ਮੈਮ, ਜਿਸ ਤਰ੍ਹਾਂ ਸਟ੍ਰੈਸ ਹੋ ਗਿਆ ਉਹਨਾਂ ਨੂੰ, ਜਿਸ ਤਰ੍ਹਾਂ ਕਮਰ ਦਰਦ, ਸਰਵਾਈਕਲ, ਬਹੁਤ ਸਾਰੀਆਂ ਬਿਮਾਰੀਆਂ ਨੇ, ਮਾਈਗ੍ਰੇਨ ਹੋ ਗਈ। ਇਹ ਸਾਰੀਆਂ ਬਿਮਾਰੀਆਂ ਨੂੰ ਮੈਮ ਅਸੀਂ ਯੋਗ ਦੇ ਦੁਆਰਾ ਮਤਲਬ ਠੀਕ ਕਰ ਸਕਦੇ ਹਾਂ। ਜਿਹੜਾ ਯੋਗ ਆ, ਇਹਨਾਂ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਹੁੰਦਾ। ਅਸੀਂ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਪ੍ਰੋਜੈਕਟ ਲੈ ਕੇ ਆਂਦਾ ਸੀਐਮ ਦੀ ਯੋਗਸ਼ਾਲਾ। ਮੈਮ, ਮੈਂ ਆਫਟਰ ਗ੍ਰੈਜੂਏਸ਼ਨ ਮਤਲਬ ਪੀਜੀ ਡਿਪਲੋਮਾ ਕੀਤਾ ਯੋਗ ਦਾ, ਮੈਨੂੰ ਕਿਤੇ ਵੀ ਰੁਜ਼ਗਾਰ ਨਹੀਂ ਸੀ ਮਿਲ ਰਿਹਾ, ਪਰ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੇ ਪੰਜਾਬ ਦੇ ਬਹੁਤ ਸਾਰੇ ਲੱਖਾਂ ਨੌਜਵਾਨ ਨੇ ਜਿਨ੍ਹਾਂ ਨੂੰ ਰੁਜ਼ਗਾਰ ਵੀ ਦਿੱਤਾ, ਔਰ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਣ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜਾ ਇੱਕ ਸਿਹਤ ਦਾ ਬਹੁਤ ਵਧੀਆ ਮਤਲਬ ਉਪਰਾਲਾ ਮਿਲਿਆ ਹੈਗਾ, ਉਹਨਾਂ ਦੀ ਸਿਹਤ ਤੰਦਰੁਸਤ ਰਹਿ ਸਕਦੀ ਆ। ਮੇਰੇ ਨਾਲ ਮੇਰੇ ਬਹੁਤ ਸਾਰੇ ਕਲਾਇੰਟ ਨੇ ਮੈਮ, ਇਹਨਾਂ ਨੂੰ ਸੀਐਮ ਦੀ ਯੋਗਸ਼ਾਲਾ ਵਿੱਚ ਕਲਾਸਾਂ ਲਗਾ ਕੇ ਬਹੁਤ ਜ਼ਿਆਦਾ ਮਤਲਬ ਫਾਇਦਾ ਮਿਲਿਆ। ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਅੰਕਲ ਜੀ, ਕਿਵੇਂ ਹੋ ਅੰਕਲ ਜੀ?
ਹਾਂ, ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਹਾਂਜੀ।
ਤੇ ਅਸੀਂ ਲਾਸਟ ਵੀਕ ਇਹਨਾਂ ਨੇ ਕਲਾਸ ਇੱਥੇ ਸਟਾਰਟ ਕੀਤੀ ਹੈ।
ਹਾਂਜੀ।
ਤੇ ਪਹਿਲਾਂ ਤੇ ਅਸੀਂ ਮਾੜੀ ਮੋਟੀ ਸੈਰ ਕਰਕੇ ਚਲੀ ਜਾਂਦੀ ਸੀ, ਪਰ ਯੋਗਾ ਕਰਨ ਦੇ ਨਾਲ ਸਾਨੂੰ ਆਪਣੇ ਆਪ ਹੀ ਬੋਡੀ ਸਾਨੂੰ ਦੱਸਣ ਲੱਗ ਗਈ ਏ ਤੇ ਹਾਂ, ਬਹੁਤ ਵਧੀਆ ਰਿਸਪੌਂਸ ਹੈ।
ਹਾਂਜੀ। ਬਹੁਤ ਵਧੀਆ ਦਿੰਦੀ।
ਤੇ ਇਹਨਾਂ ਯੋਗਾ ਕਰਾਉਣ ਵਾਲੇ ਭਾਈ ਸਾਹਿਬ ਦਾ ਅਸੀਂ ਨਾਮ ਤੇ ਨਹੀਂ ਅਜੇ ਪੁੱਛਿਆ ਵੈਸੇ, ਪਰਮਜੀਤ ਸਿੰਘ ਨੇ, ਤੇ ਉਸ ਤਰ੍ਹਾਂ ਬੜੇ ਕੋਆਪਰੇਟਿਵ ਨੇ ਤੇ ਸਾਰੇ ਇਹਨਾਂ ਨੇ ਬੜਾ ਵਧੀਆ ਗਰੁੱਪ ਮਤਲਬ ਕਿ ਸਟਾਰਟ ਕੀਤਾ ਹੈ ਤੇ ਸਿਹਤ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਤੇ ਇਹ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਹੈ, ਜੋ ਵੀ ਉਹਨਾਂ ਨੇ ਕੀਤਾ ਹੈ, ਬੰਦੇ ਭੇਜੇ ਨੇ ਯੋਗਾ ਕਰਾਉਣ ਵਾਸਤੇ, ਬਹੁਤ ਵਧੀਆ ਲੱਗਿਆ।
ਅੰਕਲ ਜੀ, ਦੱਸ ਸਕਦੇ ਹੋ ਜੀ ਕੀ ਤੁਹਾਨੂੰ ਫਾਇਦੇ ਹੋਏ ਨੇ ਯੋਗਾ ਕਰਕੇ?
ਫਾਇਦੇ ਮੈਡਮ ਬਹੁਤ ਜ਼ਿਆਦਾ ਹੋਏ ਆ, ਮਤਲਬ ਇਹ ਵੱਧਦੀ ਏਜ ਦੇ ਨਾਲ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਵੱਧਦੀਆਂ ਜਾਂਦੀਆਂ ਨੇ, ਪਰ ਯੋਗਾ ਦੇ ਕਰਨ ਦੇ ਨਾਲ ਨਾਲ ਅਸੀਂ ਜਿਵੇਂ ਮਤਲਬ ਵੀ ਜ਼ਿਆਦਾ ਹੈਲਥੀ ਜਾਂ ਮਤਲਬ ਜ਼ਿਆਦਾ ਹਾਰਡ ਵਰਕ ਨਹੀਂ ਕਰ ਸਕਦੇ। ਯੋਗਾ ਜਿਹੜਾ ਸਰਦਾਰ ਪਰਮਜੀਤ ਸਿੰਘ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮਤਲਬ ਕਰਾਉਂਦੇ ਨੇ ਸ਼ਾਮ ਦੇ ਟਾਈਮ ਆਉਂਦੇ ਨੇ, ਛੇ ਤੋਂ ਲੈ ਕੇ ਸੱਤ, ਸਵਾ ਸੱਤ ਵਜੇ ਤੱਕ ਆਪਣੇ ਕਰਾਉਂਦੇ ਨੇ, ਪਰ ਵਧੀਆ ਤਰੀਕੇ ਦੇ ਨਾਲ ਮਤਲਬ ਪ੍ਰੋਪਰ ਚੈਨਲ ਮਤਲਬ ਬਿਮਾਰੀਆਂ ਦਾ ਬਾਰੇ ਵੀ ਦੱਸਦੇ ਨੇ, ਨਾਲ ਯੋਗਾ ਕਿਵੇਂ ਕਰਨੇ ਆ, ਇਹਦਾ ਕੀ ਕੀ ਫਾਇਦੇ ਨੇ, ਉਹਦੇ ਤਰੀਕੇ ਦੇ ਨਾਲ ਕਰਾ ਕੇ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਬਾਕੀ ਭਗਵੰਤ ਸਿੰਘ ਮਾਨ ਸਰਕਾਰ ਦੀ ਬਹੁਤ ਵਧੀਆ ਉਪਰਾਲਾ ਹੈ ਜੀ, ਫ੍ਰੀ ਆਫ ਕਾਸਟ ਜਿਹੜਾ ਮਤਲਬ ਇਹਨਾਂ ਨੇ ਸਾਨੂੰ ਟੀਚਰ ਦਿੱਤੇ ਆ ਜੀ। Thank you.
Thank you. ਜਿਵੇਂ ਕਿ ਦੱਸਿਆ ਇਹਨਾਂ ਨੇ ਕਿ ਬਹੁਤ ਵਧੀਆ ਤਰੀਕੇ ਨਾਲ ਸਰ ਸਾਨੂੰ ਯੋਗਾ ਸਿਖਾਉਂਦੇ ਹਨ, ਇੱਕ ਚੰਗੇ ਰਸਤੇ ਵੱਲ ਲੈ ਕੇ ਜਾਂਦੇ ਨੇ, ਇੱਕ ਚੰਗੀ ਸਿਹਤ ਬਣਾਉਂਦੇ ਆ। ਤੁਹਾਨੂੰ ਵੀ ਵੱਧ ਤੋਂ ਵੱਧ ਸੰਖਿਆ 'ਚ ਇੱਥੇ ਆਉਣਾ ਚਾਹੀਦਾ ਹੈ, ਚੰਗੇ ਰਸਤੇ ਵੱਲ ਤੁਰਨਾ ਚਾਹੀਦਾ ਹੈ। ਧੰਨਵਾਦ। ਇੰਡੀਆ ਟੀਵੀ ਨਿਊਜ਼ ਸਮਾਣਾ।
ਸਾਨੂੰ ਦਿੱਕਤ ਇਹ ਆਉਂਦੀ ਸੀ ਕਿ ਅਸੀਂ ਸ਼ਾਮ ਨੂੰ ਸੈਰ ਕਰਨ ਆਉਂਦੇ ਆ, ਤਾਂ ਇਸ ਕਰਕੇ ਅਸੀਂ ਬਹੁਤ ਦੇਰ ਦੇ ਟਰਾਈ ਕਰ ਰਹੇ ਸੀ ਤੇ ਇਹਨਾਂ ਨੇ ਸਾਡੀ ਇਹ ਕੋਸ਼ਿਸ਼ ਨੂੰ ਮੰਨਦੇ ਹੋਏ ਸ਼ਾਮ ਦਾ ਗਰੁੱਪ ਸ਼ੁਰੂ ਕਰ ਦਿੱਤਾ। ਸਾਨੂੰ ਇਸ ਦੇ ਨਾਲ ਇੱਕ ਬੈਨੀਫਿਟ ਮਿਲਿਆ ਕਿ ਅਸੀਂ ਅੱਗੇ ਸੈਰ ਕਰਦੇ ਸੀ, ਆਪਣੇ ਆਪ ਐਕਸਰਸਾਈਜ਼ਾਂ ਵੀ ਕਰਦੇ ਸੀ, ਪਰ ਮੇਬੀ ਹੋ ਸਕਦਾ ਉਹਦੇ ਵਿੱਚ ਕੁਝ ਗਲਤੀ ਹੋਵੇ ਜਾਂ ਅਸੀਂ ਸਾਰੇ ਜੁੜ ਕੇ ਨਹੀਂ ਕਰ ਪਾਉਂਦੇ ਸੀਗੇ। ਤਾਂ ਯੋਗਾ ਦੇ ਨਾਲ ਸਾਨੂੰ ਇੱਕ ਬੈਨੀਫਿਟ ਇਹ ਮਿਲਿਆ ਕਿ ਅਸੀਂ ਸਾਰੇ ਇਹ ਜੁੜ ਕੇ ਐਕਸਰਸਾਈਜ਼ ਕਰ ਪਾਉਂਦੇ ਹਾਂ। ਇਹ ਸਾਡਾ ਇੱਕ ਕੰਬਾਈਨਡ ਗਰੁੱਪ ਹੈ। ਇਹ ਵੀ ਸਾਨੂੰ ਖੁਸ਼ੀ ਦੀ ਗੱਲ ਹੈ ਕਿ ਚਲੋ ਸਾਰੇ ਹੀ ਅਸੀਂ ਰਲ ਮਿਲ ਕੇ ਜੁੜ ਕੇ ਐਕਸਰਸਾਈਜ਼ਸ ਕਰਦੇ ਹਾਂ ਤੇ ਵਿੱਚ ਵਿੱਚ ਜਿਵੇਂ ਸਰ ਸਾਨੂੰ ਪ੍ਰਾਣਾਯਾਮ ਵੀ ਕਰਾਉਂਦੇ ਆ, ਤਾਂ ਉਹਦਾ ਬੈਨੀਫਿਟ ਇਹ ਹੈ ਕਿ ਪ੍ਰਾਣਾਯਾਮ ਦੇ ਨਾਲ ਨੈਚੁਰਲੀ ਆਪਣੇ ਸਰੀ- ਅਹ ਸਰੀਰ ਦੇ ਜਿਹੜੇ ਸਾਰੇ ਟੌਕਸਿਕਸ ਹੈ ਉਹ ਨਿਕਲ ਜਾਂਦੇ ਆ। ਸਾਨੂੰ ਇਹ ਵੀ ਬੈਨੀਫਿਟ ਮਿਲ ਰਿਹਾ। ਔਰ ਸਭ ਤੋਂ ਜ਼ਿਆਦਾ ਕੀ ਹੁੰਦਾ ਹੈ ਕਿ ਚਲੋ ਮੈਂ ਤਾਂ ਟੀਚਿੰਗ ਲਾਈਨ ਦੇ ਵਿੱਚ ਆ, ਥੋੜੀ ਅਵੇਅਰ ਵੀ ਆ। ਕਈ ਵਾਰੀ ਲੇਡੀਜ਼ ਉਰੇ ਆਉਂਦੀਆਂ ਸੀ ਸੈਰ ਕਰਨ ਲਈ, ਉਹ ਅਵੇਅਰ ਨਹੀਂ ਸੀ। ਹੋ ਸਕਦਾ ਕਈ ਵਾਰੀ ਉਹ ਦੇਖੋ ਹੁਣ ਅਵੇਅਰ ਹੋ ਗਏ, ਜਿਹੜੇ ਅਵੇਅਰ ਹੁੰਦੇ ਨੇ ਉਹੀ ਆਉਂਦੇ ਨੇ। ਪਹਿਲੀ ਸੀੜੀ ਤਾਂ ਉਹੀ ਹੈ ਕਿ ਅਸੀਂ ਕੋਈ ਸ਼ਰਮ ਨਹੀਂ ਕਰਦਾ ਆਸੇ ਪਾਸੇ ਕੌਣ ਜਾ ਰਿਹਾ, ਸਾਰੇ ਹੀ ਮਤਲਬ ਕਿ ਉਰੇ ਆਪਣਾ ਧਿਆਨ ਦੇ ਨਾਲ ਯੋਗਾ ਕਰਦੇ ਨੇ ਤੇ ਪਰਮਜੀਤ ਸਰ ਸਾਨੂੰ ਬਹੁਤ ਮਿਹਨਤ ਨਾਲ ਕਰਵਾ ਰਹੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਵੀ ਇਸ ਉਪਰਾਲੇ ਦਾ।